ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਮੋਢੇ ਦੀ ਕਟਾਈ ਹੈ ਜਿਹੜੀ ਕਰਨੀ ਦੱਸਾਂਗੇ। ਇਹ ਆਪਾਂ ਬੱਚੀ ਦੀ ਸਵੈਟਰ ਹੈ ਜਿਹੜੀ ਬੁਣ ਰਹੇ ਹੈਗੇ। ਇਹ ਤੁਸੀਂ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਸਾਲ ਦੇ ਬੱਚੇ ਤੱਕ ਜਿਹੜੀ ਇੱਦਾਂ ਹੀ ਕਾਟ ਪਾਉਣੀ ਹੈਗੀ, ਬਿਲਕੁਲ ਸਹੀ ਬੈਠੂਗੀ। ਸਾਰਿਆਂ ਨਾਲੋਂ ਪਹਿਲਾਂ ਦੇਖੋ ਆਪਣੇ ਚਾਰ ਫੰਦੇ ਘਟਾਉਣੇ ਹੈਗੇ, ਦੋ ਫੰਦਿਆਂ ਦਾ ਇੱਕ ਫੰਦਾ ਬਣਾਵਾਂਗੇ ਆਪਾਂ ਇਸ ਤਰੀਕੇ ਨਾਲ, ਜਿਵੇਂ ਤੁਹਾਨੂੰ ਵੀਡੀਓ ਦਿਖਾਈ ਦੇ ਰਿਹਾ। ਦੇਖੋ, ਦੋ ਫੰਦਿਆਂ ਦਾ ਇੱਕ ਫੰਦਾ ਬਣਾ ਲਿਆ। ਫਿਰ ਜਿਹੜਾ ਫੰਦਾ ਆਪਾਂ ਨੇ ਬਣਾਇਆ ਉਹਨੂੰ ਵਾਪਸ ਉਸੇ ਫੰਦੇ 'ਤੇ ਹੀ ਲਿਜਾਣਾ ਗਾ। ਲਿਜਾ ਕੇ ਦੇਖੋ ਆਪਣੇ ਫਿਰ ਦੋ ਦਾ ਇੱਕ ਫੰਦਾ ਬਣਾਉਣਾ ਗਾ। ਦੋ ਫੰਦਿਆਂ ਦਾ ਦੇਖੋ ਇੱਕ ਫੰਦਾ ਬਣ ਗਿਆ, ਦੋ ਆਪਣੇ ਫੰਦੇ ਜਿਹੜੇ ਘੱਟ ਚੁੱਕੇ ਨੇ। ਹੁਣ ਦੇਖੋ ਫਿਰ ਉਸੇ ਸਿਲਾਈ 'ਤੇ ਉਤਾਰ ਕੇ ਫਿਰ ਦੋ ਫੰਦਿਆਂ ਦਾ ਇੱਕ ਫੰਦਾ ਬਣਾਵਾਂਗੇ, ਤੀਜਾ ਫੰਦਾ ਜਿਹੜਾ ਆਪਣਾ ਘੱਟ ਜੂਗਾ। ਆਪਣਾ ਡਿਜ਼ਾਈਨ ਇਹ ਉਲਟੀ ਸਾਈਡ ਸ਼ੁਰੂ ਹੋਇਆ ਤਾਂ ਆਪਾਂ ਨੇ ਦੇਖੋ ਫੰਦੇ ਆ ਜਿਹੜੇ ਉਲਟੇ ਬਣਾ ਰਹੇ ਹੈਗੇ। ਇਹ ਡਿਜ਼ਾਈਨ ਆ ਜਿਹੜਾ ਉਲਟੀ ਸਾਈਡ ਪੈਣਾ ਸ਼ੁਰੂ ਹੋਇਆ ਹੈਗਾ, ਇਸ ਲਈ ਤੁਹਾਡਾ ਡਿਜ਼ਾਈਨ ਜੇ ਸਿੱਧੀ ਸਾਈਡ ਹੋਇਆ ਨਾ, ਤੁਸੀਂ ਨੇ ਸਿੱਧੇ ਹੀ ਫੰਦੇ ਘਟਾਉਣੇ ਹੈਗੇ, ਸਿਲਾਈ ਦਾ ਮੂੰਹ ਜਿਹੜਾ ਪਿੱਛੇ ਕਰਨਾ ਹੈਗਾ। ਦੇਖੋ ਤਿੰਨ ਫੰਦੇ ਆਪਣੇ ਘੱਟ ਗਏ, ਹੁਣ ਆਪਾਂ ਚੌਥਾ ਫੰਦਾ ਵੀ ਜਿਹੜਾ ਘਟਾ ਲਵਾਂਗੇ ਇਸੇ ਤਰੀਕੇ ਨਾਲ ਹੀ। ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਹੀ ਸੌਖੇ ਨੇ ਫੰਦੇ ਘਟਾਉਣੇ, ਬਹੁਤ ਵਧੀਆ ਕਟਾਈ ਹੈ ਜਿਹੜੀ ਹੁੰਦੀ ਹੈਗੀ, ਬਹੁਤ ਵਧੀਆ ਜਿਹੜੀ ਇਹਦੀ ਕਟਾਈ ਹੁੰਦੀ ਹੈਗੀ। ਇਸ ਤਰੀਕੇ ਨਾਲ ਬਹੁਤ ਵਧੀਆ ਸ਼ੇਪ ਆ ਗਈ ਜਿਹੜੀ ਮੋਢੇ ਦੀ ਬਣਦੀ ਹੈਗੀ। ਲਓ ਜੀ, ਆਪਣੇ ਚਾਰ ਫੰਦੇ ਆ ਜਿਹੜੇ ਬਣ ਚੁੱਕੇ ਨੇ। ਇਸ ਤੋਂ ਬਾਅਦ ਆਪਾਂ ਨੇ ਜਿਵੇਂ ਆਪਣਾ ਡਿਜ਼ਾਈਨ ਆ ਜਿਹੜਾ ਪੈਂਦਾ ਗਾ, ਉਸੇ ਤਰੀਕੇ ਨਾਲ ਆਪਣਾ ਡਿਜ਼ਾਈਨ ਆ ਜਿਹੜਾ ਪਾਉਣਾ ਸ਼ੁਰੂ ਕਰ ਦੇਵਾਂਗੇ। ਆਪਣੇ ਚਾਰ ਫੰਦਿਆਂ ਦੀ ਜਿਹੜੀ ਕਟਾਈ ਹੈ ਹੋ ਚੁੱਕੀ ਹੈਗੀ। ਇਹ ਆਪਣਾ ਡਿਜ਼ਾਈਨ ਆ ਉਲਟੀ ਸਾਈਡ ਸ਼ੁਰੂ ਹੁੰਦਾ ਤਾਂ ਆਪਾਂ ਨੇ ਕਟਾਈ ਵੀ ਜਿਹੜੀ ਪਹਿਲਾਂ ਉਲਟੀ ਸਾਈਡ ਹੀ ਕਰਨੀ ਸ਼ੁਰੂ ਕਰੀ ਹੈਗੀ ਇਸ ਤਰੀਕੇ ਨਾਲ। ਹੁਣ ਆਪਾਂ ਦੇਖੋ ਜਿਹੜੀ ਸਾਰੀ ਸਿਲਾਈ ਆਪਣੀ ਜਿਵੇਂ ਦਾ ਡਿਜ਼ਾਈਨ ਆ ਉਸ ਤਰੀਕੇ ਨਾਲ ਪਾ ਲਵਾਂਗੇ। ਆਹ ਆਪਣੇ ਲਾਸਟ 'ਤੇ ਥੋੜ੍ਹੇ ਜਿਹੇ ਫੰਦੇ ਰਹਿ ਗਏ, ਇਹ ਆਪਣੀ ਪਹਿਲੀ ਸਿਲਾਈ ਹੀ ਚੱਲ ਰਹੀ ਆ ਜੇ ਆਪਾਂ ਤੁਹਾਨੂੰ ਪਾਉਣ ਵਾਸਤੇ ਰੱਖ ਲਏ ਵੀ ਆਪਾਂ ਨੇ ਜਿਹੜਾ ਡਿਜ਼ਾਈਨ ਮੁਤਾਬਕ ਸਿਲਾਈ ਆ ਪੂਰੀ ਕੰਪਲੀਟ ਕਰ ਲਈ ਉਲਟੀ। ਦੇਖੋ ਇਹ ਆਪਣੀ ਉਲਟੀ ਸਿਲਾਈ 'ਚ ਜਿਹੜਾ ਡਿਜ਼ਾਈਨ ਛਿੜਿਆ ਸੀ ਉਸੇ ਤਰੀਕੇ ਨਾਲ ਹੀ ਆਪਣੀ ਜਿਹੜੀ ਪਹਿਲੀ ਸਿਲਾਈ ਦੀ ਕਟਾਈ ਆ ਹੋ ਗਈ। ਇਸ ਤੋਂ ਬਾਅਦ ਆਪਾਂ ਦੇਖੋ ਦੂਜੀ ਸਿਲਾਈ 'ਚ ਆਪਣੇ ਕਟਾਈ ਕਰਨੀ ਹੈਗੀ, ਮੋਢੇ ਦੀ ਕਾਟ ਪਾਉਣੀ ਹੈਗੀ ਜਿਹੜੀ ਪਾਉਂਦੇ ਹੁੰਦੇ ਆਪਾਂ। ਤੁਹਾਡੇ ਵਾਲੇ ਜੇ ਤੁਹਾਡਾ ਡਿਜ਼ਾਈਨ ਸਿੱਧੀ ਸਾਈਡ ਸੜਿਆ ਤਾਂ ਤੁਹਾਡੀ ਉਲਟੀ ਸਾਈਡ ਆਊਗੀ ਇੱਧਰਲੀ ਸਾਈਡ। ਦੇਖੋ ਆਪਣਾ ਸਿੱਧਾ ਪਾਸਾ ਆ ਰਿਹਾ ਨਾ ਬੁਣਿਆ ਹੋਇਆ, ਕਿਉਂਕਿ ਆਪਣਾ ਡਿਜ਼ਾਈਨ ਹੀ ਉਲਟੀ ਸਾਈਡ ਛਿੜਿਆ ਸੀ। ਇੱਕ ਸਾਈਡ ਦੀ ਆਪਣੀ ਦੇਖੋ ਚਾਰ ਫੰਦਿਆਂ ਦੀ ਕਟਾਈ ਜਿਹੜੀ ਹੋ ਗਈ। ਹੁਣ ਆਪਾਂ ਦੂਜੀ ਸਾਈਡ ਵੀ ਚਾਰ ਫੰਦਿਆਂ ਦੀ ਕਟਾਈ ਜਿਹੜੀ ਕਰਾਂਗੇ। ਇਹਦੇ ਲਈ ਦੇਖੋ ਆਪਣੇ ਸਿਲਾਈ ਦਾ ਮੂੰਹ ਪਿੱਛੇ ਕਰਿਆ, ਮਤਲਬ ਸਿੱਧੀ ਸਿਲਾਈ ਆਪਾਂ ਜਿਹੜੇ ਪਾ ਰਹੇ ਹਾਂ, ਦੋ ਦਾ ਫਿਰ ਇੱਕ ਕਰਾਂਗੇ। ਦੇਖੋ ਇੱਕ ਇੱਕ ਫੰਦਾ ਬਣ ਗਿਆ ਆਪਣਾ। ਇਸੇ ਫੰਦੇ ਨੂੰ ਦੁਬਾਰਾ ਉਸੇ ਸਿਲਾਈ ਤੋਂ ਉਤਾਰ ਕੇ ਦੁਬਾਰਾ ਦੋ ਫੰਦੇ ਲੈ ਕੇ ਦੂਜਾ ਫੰਦਾ ਵੀ ਘਟਾ ਦੇਵਾਂਗੇ। ਇਸੇ ਤਰੀਕੇ ਨਾਲ ਚਾਰ ਫੰਦੇ ਨੇ ਜਿਹੜੇ ਘੱਟ ਕਰਨੇ ਨੇ ਆਪਣੇ। ਇਹ ਆਪਣੀ ਦੂਜੀ ਸਿਲਾਈ ਪੈ ਰਹੀ ਹੈਗੀ, ਦੇਖ ਸਕਦੇ ਹੋਗੇ।
ਇਸ ਤੋਂ ਬਾਅਦ ਆਪਾਂ ਦੇਖੋ ਤੀਜਾ ਫੰਦਾ ਵੀ ਘਟਾ ਦੇਵਾਂਗੇ, ਇਹਦੇ ਉੱਪਰ ਹੀ ਚੜ੍ਹਾ ਲਵਾਂਗੇ ਉਸ ਫੰਦੇ ਨੂੰ ਤੇ ਤੀਜਾ ਫੰਦਾ ਵੀ ਇਸੇ ਤਰੀਕੇ ਨਾਲ ਇਹਦੀ ਕਟਾਈ ਕਰ ਦੇਵਾਂਗੇ। ਸਿਲਾਈ ਸਿੱਧੀ ਪਾਉਣੀ ਹੈਗੀ ਦੇਖੋ ਆਪਾਂ ਨੇ, ਜੇ ਤੁਹਾਡੀ ਉਲਟੀ ਸਾਈਡ ਹੋਇਆ ਤਾਂ ਉਲਟੀ ਪਾ ਲਵਾਂਗੇ। ਇਸੇ ਤਰੀਕੇ ਨਾਲ ਦੇਖੋ ਆਪਾਂ ਨੇ ਸਾਰੇ ਫੰਦਿਆਂ ਦੀ ਜਿਹੜੀ ਕਟਾਈ ਆ ਕਰ ਦਿੱਤੀ, ਚਾਰੇ ਫੰਦਿਆਂ ਦੀ। ਤੇ ਹੁਣ ਆਪਾਂ ਨੇ ਆਪਣਾ ਡਿਜ਼ਾਈਨ ਆ ਜਿਹੜਾ ਕੰਟੀਨਿਊ ਕਰਾਂਗੇ। ਜਿਵੇਂ ਤੁਹਾਡਾ ਡਿਜ਼ਾਈਨ ਬਣਦਾ ਉਸੇ ਤਰੀਕੇ ਨਾਲ ਹੀ ਬਣਾ ਸਕਦੇ ਹੋਗੇ। ਜੇ ਤੁਹਾਡੇ ਇੱਥੇ ਰੈੱਡ ਕਲਰ ਮੰਨ ਲਓ ਮੰਨ ਲਓ ਮੇਰਾ ਡਿਜ਼ਾਈਨ ਆ ਜਿਹੜਾ ਆ ਰਿਹਾ ਹੈਗਾ, ਇੱਥੇ ਰੈੱਡ ਕਲਰ ਆਉਂਦਾ ਹੁੰਦਾ, ਮੈਂ ਰੈੱਡ ਕਲਰ ਨਾਲ ਹੀ ਇਹਦੀ ਕਟਾਈ ਕਰਨੀ ਸੀ ਮੋਢਿਆਂ ਦੀ, ਤਾਂ ਸੋਹਣੀ ਲੱਗਦੀ। ਇਸ ਤਰੀਕੇ ਨਾਲ ਹੀ ਦੇਖੋ ਆਪਣਾ ਪਰ ਵਾਈਟ ਕਲਰ ਆਇਆ ਨਾ ਇੱਧਰਲੀ ਸਾਈਡ। ਦੇਖ ਆਪਾਂ ਨੇ ਨਾ ਸਾਰੀ ਹੁਣ ਸਿਲਾਈ ਹੈ ਜਿਹੜੀ ਆਪਣੀ ਡਿਜ਼ਾਈਨ ਦੀ ਕੰਪਲੀਟ ਕਰ ਲਵਾਂਗੇ। ਤੁਸੀਂ ਦੇਖ ਸਕਦੇ ਇੱਧਰੋਂ ਵੀ ਜਿਹੜੀ ਕਾਟ ਆਪਣੀ ਪੈਣੀ ਸ਼ੁਰੂ ਹੋ ਗਈ, ਦੋ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਜੇ ਤੁਸੀਂ ਇਹ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਇਹ ਡਿਜ਼ਾਈਨ 'ਤੇ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਹੈ, ਤੁਸੀਂ ਉੱਥੇ ਜਾ ਕੇ ਡਿਜ਼ਾਈਨ ਆ ਜਿਹੜਾ ਪਾਉਣਾ ਸਿੱਖ ਸਕਦੇ ਹੋਗੇ। ਹੁਣ ਦੇਖੋ ਆਪਾਂ ਨੇ ਡਿਜ਼ਾਈਨ ਵਾਲੀ ਸਿਲਾਈ ਹੈ ਜਿਹੜੀ ਕੰਪਲੀਟ ਕਰ ਲੈਣੀ ਹੈਗੀ। ਜੇ ਆਪਾਂ ਤੁਹਾਨੂੰ ਪੂਰਾ ਦਿਖਾਉਣਾ ਤਾਂ ਵੀਡੀਓ ਬਹੁਤ ਲੰਬੀ ਬਣ ਜਾਂਦੀ, ਅਤੇ ਇਸ ਲਈ ਆਪਣੇ ਡਿਜ਼ਾਈਨ ਦੀ ਵੀਡੀਓ ਤੁਹਾਨੂੰ ਨਹੀਂ ਦਿਖਾਈ ਹੈਗੀ। ਹੁਣ ਆਪਾਂ ਉਹਨਾਂ ਲਈ ਤੁਹਾਨੂੰ ਜਿਹੜੀ ਫੰਦਿਆਂ ਦੀ ਕਟਾਈ ਕੀਤੀ ਹੈਗੀ ਉਹ ਦਿਖਾਈ ਦੇ ਦਿਖਾਈ ਹੈਗੀ। ਦੇਖੋ ਦੂਜੀ ਸਿਲਾਈ ਹੈ ਜਿਹੜੀ ਆਪਣੀ ਕੰਪਲੀਟ ਕਰ ਲਵਾਂਗੇ ਇਸੇ ਤਰੀਕੇ ਨਾਲ ਹੀ, ਦੋ ਸਿਲਾਈਆਂ ਪੈ ਜਾਣਗੀਆਂ ਆਪਣੀਆਂ। ਹੁਣ ਆਪਾਂ ਤੀਜੀ ਸਿਲਾਈ ਪਾਉਣੀ ਸ਼ੁਰੂ ਕਰ ਦਿਆਂਗੇ। ਤੀਜੀ ਸਿਲਾਈ 'ਚ ਦੇਖੋ ਆਪਾਂ ਨੇ ਪਹਿਲਾਂ ਚਾਰ ਫੰਦੇ ਘਟਾਏ ਸੀ, ਹੁਣ ਆਪਾਂ ਤਿੰਨ ਫੰਦੇ ਘਟਾਵਾਂਗੇ। ਉਸੇ ਤਰੀਕੇ ਨਾਲ ਹੀ ਘਟਾਉਣੇ ਨੇ। ਪਹਿਲਾਂ ਦੋ ਫੰਦਿਆਂ ਦਾ ਇੱਕ ਫੰਦਾ ਬਣਾਵਾਂਗੇ, ਦੋ ਫੰਦਿਆਂ ਦਾ ਇੱਕ ਬਣਾ ਕੇ ਦੇਖੋ ਉਸੇ ਤਰੀਕੇ ਨਾਲ ਹੀ ਜਿਹੜਾ ਫੰਦਾ ਬੁਣਿਆ ਜਾਊਗਾ ਉਹਨੂੰ ਵਾਪਸ ਉਸੇ ਸਿਲਾਈ 'ਤੇ ਉਤਾਰ ਕੇ ਦੂਜਾ ਫੰਦਾ ਘਟਾ ਲਵਾਂਗੇ। ਫਿਰ ਦੂਜੇ ਫੰਦੇ ਨੂੰ ਵੀ ਬੁਣ ਕੇ ਆਪਾਂ ਦੇਖੋ ਫਿਰ ਉਹਦੇ ਉਸੇ ਸਿਲਾਈ 'ਤੇ ਉਤਾਰ ਕੇ ਤੀਜਾ ਫੰਦਾ ਜਿਹੜਾ ਘਟਾ ਲੈਣਾ ਗਾ। ਇਸੇ ਤਰੀਕੇ ਨਾਲ ਆਪਾਂ ਨੇ ਤਿੰਨ ਫੰਦਿਆਂ ਦੀ ਕਟਾਈ ਹੈ ਜਿਹੜੀ ਕਰ ਦੇਣੀ ਹੈ। ਦੇਖ ਸਕਦੇ ਹੋ ਤੁਸੀਂ ਇੱਕ ਆਪਣਾ ਕਲਰਫੁਲ ਆ ਗਿਆ, ਆਪਾਂ ਇਹਨੂੰ ਵੀ ਘਟਾ ਦੇਵਾਂਗੇ ਇਸੇ ਤਰੀਕੇ ਨਾਲ ਹੀ। ਲਓ ਜੀ ਆਪਣੇ ਤਿੰਨ ਫੰਦੇ ਜਿਹੜੇ ਘਟ ਗਏ। ਹੁਣ ਆਪਣਾ ਡਿਜ਼ਾਈਨ ਆ ਜਿਹੜਾ ਫੇਰ ਦੁਬਾਰਾ ਕੰਟੀਨਿਊ ਕਰਾਂਗੇ, ਉਸੇ ਤਰੀਕੇ ਨਾਲ ਹੀ ਪਾਵਾਂਗੇ। ਜਿਵੇਂ ਤੁਹਾਡਾ ਡਿਜ਼ਾਈਨ ਚੱਲ ਰਿਹਾ, ਆਪਣਾ ਵੀ ਜਿਹੜਾ ਡਿਜ਼ਾਈਨ ਚੱਲ ਰਿਹਾ ਆਪਾਂ ਉਹੀ ਸਿਲਾਈ ਪਾ ਰਹੇ ਹਾਂਗੇ, ਉੱਦਾਂ ਹੀ ਆਪਾਂ ਪਾ ਕੇ ਜਿਹੜੀ ਸਾਰੀ ਸਿਲਾਈ ਹੈ ਕੰਪਲੀਟ ਕਰਾਂਗੇ। ਜੇ ਤੁਹਾਨੂੰ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਤਾਂ ਪਲੀਜ਼ ਹੁਣੇ ਲਾਈਕ ਕਰ ਦਿਓ ਅਤੇ ਇਹੋ ਜਿਹੀਆਂ ਮੋਟੀਵੇਸ਼ਨ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਤੁਹਾਡੇ ਲਈ ਸਟਿਚਿੰਗ ਰਿਲੇਟਡ ਬਹੁਤ ਸਾਰੀਆਂ ਵੀਡੀਓ ਜਿਹੜੀ ਅਪਲੋਡ ਕਰਦੇ ਰਹਿਣੇ ਹੈਗੇ। ਤੁਸੀਂ ਇੱਕ ਵਾਰ ਚੈਨਲ 'ਤੇ ਵਿਜ਼ਿਟ ਕਰਕੇ ਜ਼ਰੂਰ ਦੇਖੋ, ਤੁਹਾਨੂੰ ਆਏ ਬਹੁਤ ਵਧੀਆ ਜਿਹੜੀ ਸਿੱਖਣ ਨੂੰ ਬਹੁਤ ਕੁਛ ਮਿਲੂਗਾ। ਆਪਾਂ ਇਹ ਸਾਰੀ ਸਿਲਾਈ ਹੈ ਜਿਹੜੀ ਬੁਣ ਲਵਾਂਗੇ। ਆਪਣੀ ਡਿਜ਼ਾਈਨ ਦੀ ਸਿਲਾਈ ਚੱਲ ਰਹੀ ਹੈ, ਆਪਣੀ ਤੀਜੀ ਸਿਲਾਈ ਪੈ ਰਹੀ ਹੈਗੀ।
ਦੇਖੋ ਜੀ, ਤੀਜੀ ਸਿਲਾਈ ਆਪਣੀ ਪੈ ਗਈ, ਚੌਥੀ ਸਿਲਾਈ ਆਪਣੀ ਸਿੱਧੀ ਸਾਈਡ ਆ ਜੂਗੀ। ਆ ਜੀ ਦੇਖੋ, ਆਪਣੀ ਚੌਥੀ ਸਿਲਾਈ ਹੈ ਜਿਹੜੀ ਆ ਚੁੱਕੀ ਹੈਗੀ। ਇੱਧਰੋਂ ਵੀ ਆਪਾਂ ਤਿੰਨ ਫੰਦੇ ਆ ਜਿਹੜੇ ਘਟਾ ਦੇਵਾਂਗੇ। ਉਸੇ ਤਰੀਕੇ ਨਾਲ ਹੀ ਘਟਾਉਣੇ ਜਿਵੇਂ ਆਪਾਂ ਨੇ ਉੱਧਰੋਂ ਕਟਵਾਏ ਕਟਵਾਏ ਸੀ ਘਟਾਏ ਸੀ। ਦੇਖ ਸਕਦੇ ਹੋ, ਸਿੱਧੀ ਸਾਈਡ ਹੈਗੀ ਇਹ ਆਪਣੀ ਆਪਣੀ ਸਿਲਾਈ ਦਾ ਮੂੰਹ ਜਿਹੜਾ ਪਿੱਛੇ ਵਾਲੀ ਸਾਈਡ ਆ। ਸਿੱਧੇ ਕੁੰਡੇ ਆ ਜਿਹੜੇ ਆਪਾਂ ਪਾਉਣੇ ਸ਼ੁਰੂ ਕਰਤੇ। ਬਸ ਦੋ ਫੰਦਿਆਂ ਤੇ ਇੱਕ ਬਣਾਉਣਾ ਗਾ, ਜਿਹੜਾ ਇੱਕ ਫੰਦਾ ਰਹਿ ਜੂ ਉਹਨੂੰ ਵਾਪਸ ਉਸ ਸਿਲਾਈ ਤੇ ਲਿਆ ਕੇ ਦੁਬਾਰਾ ਫੇਰ ਦੋ ਫੰਦਿਆਂ ਦਾ ਘਟਾਉਣਾ ਗਾ। ਇਸੇ ਤਰੀਕੇ ਨਾਲ ਜਿਹੜੇ ਫੰਦੇ ਆਪਣੇ ਘਟਦੇ ਜਾਂਦੇ ਹੈਗੇ। ਪਹਿਲਾਂ ਚਾਰ ਫੰਦੇ ਘਟਾਉਣੇ ਆ, ਫਿਰ ਤਿੰਨ ਫੰਦੇ ਘਟਾਉਣੇ ਹੈਗੇ। ਦੇਖੋ, ਦੋਨੇ ਸਾਈਡਾਂ ਤੋਂ ਆਪਣੇ ਤਿੰਨ ਤਿੰਨ ਫੰਦੇ ਆ ਜਿਹੜੇ ਘਟ ਚੁੱਕੇ ਨੇ। ਆਪਾਂ ਨੇ ਸਾਰੀ ਸਿਲਾਈ ਹੈ ਜਿਹੜੀ ਡਿਜ਼ਾਈਨ ਦੀ ਪਾ ਕੇ ਕੰਪਲੀਟ ਕਰ ਲੈਣੀ ਹੈਗੀ। ਇਸ ਤੋਂ ਬਾਅਦ ਆਪਾਂ ਦੋ ਫੰਦਿਆਂ ਦਾ ਇੱਕ ਬਣਾਵਾਂਗੇ। ਉਲਟੀ ਸਾਈਡ ਆ ਜੂ ਆਪਣੀ। ਦੇਖੋ, ਸਾਰੀ ਸਿਲਾਈ ਜਿਹੜੀ ਆਪਣੇ ਬੁਣ ਕੇ ਤਿਆਰ ਕਰ ਲੈਣੀ ਹੈ ਆਪਾਂ ਨੇ। ਦੇਖੋ, ਸਾਰੀ ਸਿਲਾਈ ਹੈ ਕੰਪਲੀਟ ਕਰ ਲਈ। ਹੁਣ ਆਪਣੀ ਉਲਟੀ ਸਾਈਡ ਆ ਗਈ। ਇੱਥੇ ਆਪਾਂ ਦੋ ਫੰਦਿਆਂ ਦਾ ਇੱਕ ਫੰਦਾ ਬਣਾਵਾਂਗੇ। ਬਸ ਜੀ, ਇੱਥੇ ਆਪਣੀ ਜਿਹੜੀ ਕਟਾਈ ਹੈ ਕੰਪਲੀਟ ਹੋ ਗਈ। ਇਸ ਤੋਂ ਬਾਅਦ ਆਪਾਂ ਕੋਈ ਆਪਣੀ ਜਿਹੜੀ ਸਿਲਾਈ ਆ ਨਹੀਂ ਘਟਾਉਣੀ। ਇਸ ਤੋਂ ਬਾਅਦ ਆਪਣਾ ਡਿਜ਼ਾਈਨ ਆ ਜਿਹੜਾ ਕੰਟੀਨਿਊ ਕਰਾਂਗੇ। ਇੱਕ ਵਾਰੀ ਬਸ ਹੋਰ ਆਪਾਂ ਨੇ ਦੋ ਫੰਦਿਆਂ ਦਾ ਇੱਕ ਫੰਦਾ ਕਰਨਾ ਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਚਾਰ ਫੰਦੇ ਘਟਾਉਣੇ ਆ, ਫਿਰ ਤਿੰਨ ਘਟਾਉਣੇ ਆ, ਫਿਰ ਦੋ ਘਟਾਉਣੇ ਆ ਬਸ। ਇਸ ਤੋਂ ਬਾਅਦ ਆਪਾਂ ਨੇ ਕੋਈ ਫੰਦਾ ਨਹੀਂ ਘਟਾਉਣਾ, ਬਸ ਸਿੱਧਾ ਹੀ ਆਪਾਂ ਨੇ ਬੁਣ ਲੈਣਾ। ਜਿੰਨਾ ਤੁਹਾਡਾ ਮੋਢਾ ਬੱਚੇ ਦਾ ਆਉਂਦਾ ਹੋਇਆ, ਮੋਢੇ ਦੇ ਹਿਸਾਬ ਨਾਲ ਜਿਹੜਾ ਆਪਾਂ ਨੇ ਉੱਪਰੋਂ ਲੰਬਾਈ ਦੇ ਮੁਤਾਬਕ ਬੁਣ ਲੈਣਾ ਗਾ, ਤੁਹਾਡਾ ਜਿੱਡਾ ਮੇਚ ਆਉਂਦਾ ਹੋਇਆ ਬੱਚੇ ਦਾ। ਦੇਖੋ, ਆਪਣੇ ਸਿੱਧੀ ਸਾਈਡ ਆ ਗਏ, ਤੁਹਾਡੇ ਉਲਟੀ ਸਾਈਡ ਆਊਗਾ। ਜਿਹੜਾ ਤੁਹਾਡਾ ਡਿਜ਼ਾਈਨ ਸਿੱਧੀ ਸਾਈਡ ਛਿੜਿਆ ਹੋਇਆ, ਆਪਾਂ ਇੱਧਰੋਂ ਵੀ ਇੱਕ ਫੰਦਾ ਜਿਹੜਾ ਘਟਾਤਾ। ਦੇਖੋ, ਦੋ ਦਾ ਇੱਕ ਕਰ ਲੈਣਾ। ਇਸ ਤੋਂ ਬਾਅਦ ਆਪਣਾ ਡਿਜ਼ਾਈਨ ਆ ਜਿਹੜਾ ਕੰਟੀਨਿਊ ਕਰਾਂਗੇ ਸਾਰਾ ਜੀ। ਇਸ ਤਰੀਕੇ ਨਾਲ ਜਿਹੜੀ ਆਪਣੀ ਕਟਾਈ ਹੈਗੀ ਪੈ ਜਾਂਦੀ ਹੁੰਦੀ ਹੈ ਮੋਢਿਆਂ ਦੀ, ਬਹੁਤ ਹੀ ਜ਼ਿਆਦਾ ਸੌਖੀ ਹੈ, ਬਹੁਤ ਜ਼ਿਆਦਾ ਈਜ਼ੀ ਹੈ। ਬਸ ਦੇਖ ਸਕਦੇ ਹੋ ਤੁਸੀਂ ਕਿੰਨੀ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਸਿਲਾਈ ਹੈਗੀ ਕੰਪਲੀਟ ਹੋਈ ਹੈਗੀ। ਕਟਾਈ ਪਈ ਹੈਗੀ। ਦੇਖੋ, ਚਾਰ ਕਟਾਇਆ, ਪਹਿਲਾਂ ਤਿੰਨ ਕਟਾਇਆ, ਫਿਰ ਦੋ ਕਟਾਇਆ ਬਸ। ਇਸ ਤੋਂ ਬਾਅਦ ਆਪਾਂ ਸਿੱਧਾ ਬੁਣ ਲਵਾਂਗੇ। ਤੁਸੀਂ ਇੱਕ ਵਾਰ ਦੋਨੇ ਕਾਟਾਂ ਜਿਹੜੇ ਚੈੱਕ ਕਰ ਸਕਦੇ ਹੋਗੇ। ਦੇਖ ਸਕਦੇ ਹੋ ਇੱਧਰਲੀ ਕਾਟ ਵੀ ਤੇ ਇੱਧਰੋਂ ਵੀ ਦੇਖ ਸਕਦੇ ਹੋ। ਬਹੁਤ ਸੋਹਣੀ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਕਾਟ ਪਈ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।